ਖਾਲਸੇ ਦਾ ਸਾਜਨਾ ਦਿਵਸ ਵਿਸਾਖੀ ਤੇ ਸਿੱਖ ਸ਼ਰਧਾਲੂਆਂ ਦਾ ਜਥਾ 13 ਅਪ੍ਰੈਲ ਨੂੰ ਪਾਕਿਸਤਾਨ ਜਾ ਰਿਹਾ ਹੈ। ਪਾਕਿਸਤਾਨ ਮਨਾਉਣ ਲਈ ਜਾਣ ਵਾਲੇ ਸ਼ਰਧਾਲੂਆਂ ਦੇ ਵੀਜ਼ੇ ਲੈਣ ਲਈ ਅੱਜ ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦਿੱਲੀ ਗਈ ਹੋਈ ਹੈ। ਉਸ ਤੋਂ ਬਾਅਦ ਕੀ ਕੀ ਪ੍ਰੋਗਰਾਮ ਰਹਿਣਗੇ, ਗੱਲ ਕਰਨੇ ਆ Partap Singh ਸਕੱਤਰ ਦਰਬਾਰ ਸਾਹਿਬ ਦੇ। ਸਰ, ਸ਼ਰਧਾਲੂਆਂ ਦਾ ਜਥਾ ਇਸ ਵਾਰ 13 ਨੂੰ ਜਾ ਰਿਹਾ ਹੈ, ਅੱਗੇ 10 ਨੂੰ ਜਾਂਦਾ ਸੀ ਜਾਂ 11 ਤਰੀਕ ਨੂੰ ਜਾਂਦਾ ਸੀ, ਜਾਂ ਉਹ 13 ਤਰੀਕ ਨੂੰ ਉੱਥੇ ਅਖੰਡ ਪਾਠ ਸ਼ੁਰੂ ਹੋ ਜਾਂਦੇ ਸੀ, ਭੋਗ ਪਾਏ ਜਾਂਦੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਵਿਸਾਖੀ ਹਰ ਸਾਲ ਜਿੱਥੇ ਹਿੰਦੁਸਤਾਨ 'ਚ, ਵਿਦੇਸ਼ਾਂ ਵਿਦੇਸ਼ਾਂ 'ਚ ਅਤੇ ਉੱਥੇ ਹੀ ਪਾਕਿਸਤਾਨ ਵਿੱਚ ਵੀ ਵੱਡੇ ਪੱਧਰ 'ਤੇ ਮਨਾਈ ਜਾਂਦੀ ਹੈ। ਖਾਲਸਾ ਸਾਜਨਾ ਦਿਵਸ ਸਮੇਂ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਹੋਰ ਕਮੇਟੀਆਂ ਵੱਲੋਂ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦਾ ਹੈ। ਇਸ ਜਥੇ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਇਸ ਵਾਰ ਵੀ ਇਹ ਜਥਾ ਜਿਹੜਾ ਉਹ ਲਗਭਗ ਸਾਡੇ ਕੋਲ 1601 ਪਾਸਪੋਰਟ ਆਇਆ ਸੀਗਾ, ਜਿਨ੍ਹਾਂ ਚੋਂ 1525 ਪਾਸਪੋਰਟ ਜਿਹੜੇ ਅਸੀਂ ਉਹ ਵੀਜ਼ਾ ਲੈਣ ਲਈ ਭੇਜੇ ਨੇ, ਕਿਉਂਕਿ 76 ਜਿਹੜੇ ਪਾਸਪੋਰਟ ਉਹ ਸੀ ਜਿਨ੍ਹਾਂ ਨੇ ਆਪਣੀ ਕਾਗਜ਼ੀ ਕਾਰਵਾਈ ਪੂਰੀ ਨਹੀਂ ਕੀਤੀ। ਇਸ ਕਰਕੇ 1625 ਜਿਹੜੇ ਪਾਸਪੋਰਟ ਅਸੀਂ ਪਾਕਿਸਤਾਨ ਐਮਬੈਸੀ ਨੂੰ ਭੇਜੇ ਨੇ, ਜਿਨ੍ਹਾਂ ਦੇ ਵਿੱਚ ਵੀਜ਼ੇ ਲੈਣ ਲਈ ਪ੍ਰੋਸੈਸ ਸਾਡੀ ਟੀਮ ਗਈ ਉਹ ਚੱਲ ਰਹੀ ਹੈ। ਇਹ ਜਿਹੜੇ ਦਰਸ਼ਨ ਕਰਨ ਲਈ ਸੰਗਤ ਜਾਂਦੀ ਹੈ, ਇਹ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਜਾਣੀ ਹੈ ਅਤੇ ਪਾਕਿਸਤਾਨ ਵਾਲੇ ਪਾਸੇ ਜਿਹੜਾ ਵਾਹਗਾ ਬਾਰਡਰ ਆ, ਉੱਥੋਂ ਗਾਂਹ ਟ੍ਰੇਨ ਰਾਹੀਂ ਇਹ ਜਿਹੜੇ ਪਾਕਿਸਤਾਨ ਸਥਿਤ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਕੇ ਇਹ 22 ਤਰੀਕ ਨੂੰ ਵਾਪਸ ਆਏਗੀ। ਅੱਗੇ ਇਹ ਜਥਾ ਨਾ ਪਹਿਲਾਂ ਜਾਂਦਾ ਸੀਗਾ, ਕਿਉਂਕਿ ਹੁਣ ਪਾਕਿਸਤਾਨ 'ਚ ਮੁਸਲਮਾਨ ਵੀਰਾਂ ਨੇ ਈਦ ਮਨਾਉਣੀ ਹੈ। ਈਦ ਦਾ ਤਿਉਹਾਰ ਹੋਣ ਕਰਕੇ ਵੱਡੀ ਪੱਧਰ 'ਤੇ ਜਿਹੜੇ ਉੱਥੇ ਪ੍ਰੋਗਰਾਮ ਨੇ, ਇਸ ਕਰਕੇ ਇਹ ਜਥਾ ਜਿਹੜਾ ਹੁਣ 13 ਤਰੀਕ ਨੂੰ ਹੀ ਜਾਏਗਾ, ਕਿਉਂਕਿ ਬਾਕੀ ਪ੍ਰਬੰਧ ਸਾਰੇ ਪਾਕਿਸਤਾਨ ਕਮੇਟੀ ਨੇ ਕਰਨੇ ਆ ਅਤੇ ਸਾਡੇ ਹੁਣ ਜਿਹੜੇ ਨਾਲ ਜਥੇ ਨਾਲ ਜਾ ਰਹੇ ਨੇ ਸਾਡੇ ਪ੍ਰਬੰਧਕ, ਸਾਡੇ ਜਨਰਲ ਜਿਹੜੇ ਪਾਰਟੀ ਲੀਡਰ ਨੇ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਨੇ, ਹੋਰ ਮੈਂਬਰ ਸਾਹਿਬਾਨ ਨਾਲ ਜਾ ਰਹੇ ਨੇ, ਜਿੱਦਾਂ ਭਲਾਈਪੁਰ ਸਾਹਿਬ ਨੇ ਅਤੇ ਹੋਰ ਮੈਂਬਰ ਨਾਲ ਜਿਹੜੇ ਉਹ ਡਿਪਟੀ ਪਾਰਟੀ ਲੀਡਰ ਨੂੰ ਜਾ ਰਹੇ ਨੇ। ਇਹ ਜਥਾ ਜਿਹੜਾ ਉਹ 13 ਤਰੀਕ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋਏਗਾ। ਪਾਕਿਸਤਾਨ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਕਰਤਾਰਪੁਰ ਸਾਹਿਬ ਅਤੇ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰਕੇ ਵਾਪਸ 22 ਤਰੀਕ ਨੂੰ ਅੰਮ੍ਰਿਤਸਰ ਪਹੁੰਚੇਗਾ। ਇਸ ਜਥੇ ਵੱਲੋਂ ਜਿੱਥੇ ਪਾਕਿਸਤਾਨ ਦੇ ਗੁਰਧਾਮਾਂ ਦੇ ਪ੍ਰਬੰਧਾਂ ਸੰਬੰਧੀ ਗੱਲਾਂ ਨੇ ਜਾਂ ਜਿਹੜੀਆਂ ਉੱਥੇ ਘੱਟ ਗਿਣਤੀ ਕੌਮਾਂ ਨੇ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਨੇ, ਉਹਨਾਂ ਸੰਬੰਧੀ ਉਹਨਾਂ ਦੀ ਸਰਕਾਰ ਨਾਲ ਗੱਲਬਾਤ ਕੀਤੀ ਜਾਵੇਗੀ। ਇਸ ਸੰਬੰਧੀ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਜਿਹੜੇ ਪਾਰਟੀ ਲੀਡਰ, ਉਹ ਉਹਨਾਂ ਨੇ ਨਾਲ ਸਾਰੀ ਗੱਲਬਾਤ ਕਰਕੇ ਆ ਕੇ ਪ੍ਰਧਾਨ ਜੀ ਨੂੰ ਰਿਪੋਰਟ ਕਰਨਗੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਜਿਹੜਾ ਜੱਥਾ ਹੈ ਪਾਕਿਸਤਾਨ ਤੋਂ ਜਿਹੜੀ ਟ੍ਰੇਨ, ਇੱਕ ਸਪੈਸ਼ਲ ਟ੍ਰੇਨ ਜਾਏਗੀ, ਇਹ ਜਿਹੜੀ ਟ੍ਰੇਨ ਹੈ ਪਹਿਲੀ ਵਾਰ ਟ੍ਰੇਨ ਤੇ ਜਾ ਰਿਹਾ? ਪਹਿਲੇ ਬੱਸਾਂ ਤੇ ਜਾਂਦਾ ਸੀ ਮੇਰੇ ਆਈਡੀਆ ਨਾਲ।
ਪਹਿਲਾਂ ਸਾਡੇ ਪੰਜਾਬ ਸਮਝੌਤਾ ਐਕਸਪ੍ਰੈਸ ਚੱਲਦੀ ਹੁੰਦੀ ਸੀ, ਉਦੋਂ ਸਾਰੇ ਜਥੇ ਜਿਹੜੇ ਜਿੰਨੇ ਵੀ ਜਾਂਦੇ ਆ ਪਾਕਿਸਤਾਨ, ਚਾਹੇ ਉਹ ਗੁਰਧਾਮਾਂ ਦੇ ਦਰਸ਼ਨ ਵਾਲੇ ਜਾਂਦੇ, ਚਾਹੇ ਉੱਦਾਂ ਜਾਂਦੇ ਸੀ, ਉਹ ਉਸ ਟ੍ਰੇਨ ਰਾਹੀਂ ਜਾਂਦੇ ਸੀ। ਅੱਗੋਂ ਜਿਹੜਾ ਪ੍ਰਬੰਧ ਜਿਹੜੀ ਪਾਕਿਸਤਾਨ ਸਰਕਾਰ ਉਹ ਵੱਖਰਾ ਪ੍ਰਬੰਧ ਕਰਦੀ ਸੀ, ਕਿਉਂਕਿ ਅੱਗੇ ਜਿਹੜੇ ਜਥੇ ਨਾਲ ਜਿਹੜੀ ਟ੍ਰੇਨ ਜਾਣੀ ਹੁੰਦੀ ਸੀ, ਕਿਉਂਕਿ ਉਹ ਉੱਥੇ ਸਟੇਅ ਕਰਦੀ ਸੀ, ਉੱਥੋਂ ਗਾਂਹ ਫਿਰ ਅਗਲਾ ਜਿੱਥੇ ਅਗਲੇ ਪੜਾਅ 'ਤੇ ਜਾਣਾ ਹੁੰਦਾ ਸੀ, ਨਾਲ ਨਾਲ ਉਹ ਟ੍ਰੇਨ ਚੱਲਦੀ ਸੀ। ਮੁੜ ਕੇ ਪਿਛਲੇ ਕਾਫੀ ਸਮੇਂ ਤੋਂ ਇਹ ਟ੍ਰੇਨ ਬੰਦ ਸੀਗੀ। ਐਰਕਾ ਪਾਕਿਸਤਾਨ ਸਰਕਾਰ ਵੱਲੋਂ, ਉੱਥੋਂ ਦੀ ਕਮੇਟੀ ਵੱਲੋਂ ਅਤੇ ਸਾਡੇ ਨਾਲ ਲਿਖਾ ਪੜ੍ਹੀ ਜਿਹੜੀ ਹੋਈ ਹੈ, ਉਹਦੇ ਨਾਲ ਗੱਲਬਾਤ ਕਰਕੇ ਇਹ ਜਿਹੜੀ ਟ੍ਰੇਨ ਜਿਹੜੀ ਉਹ ਪਾਕਿਸਤਾਨ ਵਾਲੇ ਪਾਸਿਓਂ ਵਾਹਗਾ ਬਾਰਡਰ ਤੋਂ ਚਲਾਈ ਜਾਊਗੀ। ਜੋ ਜਿੰਨੇ ਦਿਨ ਪਾਕਿਸਤਾਨ 'ਚ ਗੁਰਧਾਮਾਂ ਦੇ ਦਰਸ਼ਨ ਵਾਲੀ ਸੰਗਤ ਰਹਿਣੀ ਆ, ਇਹ ਟ੍ਰੇਨ ਦੇ ਨਾਲ ਨਾਲ ਹੀ ਸੰਗਤਾਂ ਨੂੰ ਦਰਸ਼ਨ ਕਰਾ ਕੇ ਤੇ ਵਾਪਸ ਇਸੇ ਟ੍ਰੇਨ ਰਾਹੀਂ ਉਹਨਾਂ ਨੇ ਵਾਹਗਾ ਬਾਰਡਰ 'ਤੇ ਛੱਡਣਾ ਆ। ਪਹਿਲਾਂ ਇਹ ਪੰਜਾ ਸਾਹਿਬ ਜਾਣਗੇ, ਪੰਜਾ ਸਾਹਿਬ ਤੋਂ ਬਾਅਦ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਤੋਂ ਬਾਅਦ ਜਿਹੜਾ ਡੇਰਾ ਸਾਹਿਬ ਤੋਂ ਇਹ ਜਥਾ ਵਾਪਸ 22 ਤਰੀਕ ਨੂੰ ਵਾਪਸ ਆਏਗਾ।
ਇਹ ਸੁਰੱਖਿਆ ਦੇ ਲਿਹਾਜ਼ ਦੇ ਨਾਲ ਟ੍ਰੇਨ ਸ਼ੁਰੂ ਕੀਤੀ ਹੈ। ਪਹਿਲੇ ਬੱਸਾਂ ਤੇ ਜਾਇਆ ਕਰਦਾ ਸੀ, ਜਿਸ ਤਰ੍ਹਾਂ ਪਹਿਲੇ ਵੱਖ-ਵੱਖ ਜਗ੍ਹਾ ਤੇ ਪੜਾਵਾਂ ਤੇ ਜੱਥਾ ਜਾਂਦਾ ਸੀ ਤੇ ਬਾਈ ਬੱਸ ਜਾਂਦਾ ਸੀਗਾ। ਇਸ ਵਾਰ ਸਪੈਸ਼ਲ ਟ੍ਰੇਨ ਹੈ ਜਿਹੜੀ ਨਾਲ ਰਹੇਗੀ ਸ਼ਰਧਾਲੂਆਂ ਦੇ।
ਪਹਿਲਾਂ ਵੀ ਜਿਹੜਾ ਮੈਂ ਦੱਸਿਆ ਕਿ ਪਹਿਲਾਂ ਵੀ ਸਾਡੀ ਟ੍ਰੇਨ ਰਾਹੀਂ ਜਥਾ ਜਾਂਦਾ ਸੀ, ਪਰ ਪਿੱਛੇ ਜਦੋਂ ਟ੍ਰੇਨਾਂ ਬੰਦ ਕਰ ਦਿੱਤੀਆਂ, ਉਦੋਂ ਬਾਅਦ ਫਿਰ ਉੱਥੋਂ ਬੱਸਾਂ ਰਾਹੀਂ ਪ੍ਰਬੰਧ ਕੀਤਾ ਜਾਂਦਾ ਸੀ। ਬੱਸਾਂ ਰਾਹੀਂ ਕਿਉਂਕਿ ਖਰਚਾ ਬਹੁਤ ਪੈਂਦਾ ਸੀ ਸੰਗਤਾਂ ਨੂੰ, ਸੰਗਤਾਂ ਵੀ ਇਤਰਾਜ਼ ਕਰਦੀਆਂ ਸੀ। ਇਸ ਕਰਕੇ ਜਿਹੜੀ ਪਾਕਿਸਤਾਨ ਕਮੇਟੀ ਆ, ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹ ਜਿਹੜਾ ਪ੍ਰਬੰਧ ਕੀਤਾ ਗਿਆ, ਇਹ ਟ੍ਰੇਨ ਜਿਹੜੀ ਵਾਹਗਾ ਬਾਰਡਰ ਤੋਂ ਸਾਰੇ ਹੀ ਗੁਰਧਾਮਾਂ ਦੇ ਦਰਸ਼ਨ ਕਰਾ ਕੇ ਇਹ ਵਾਹਗਾ ਬਾਰਡਰ ਤੇ ਹੀ ਸੰਗਤ ਨੂੰ ਛੱਡਣਾ ਆ।
ਇੱਕ ਗੱਲ ਹੋਰ ਹੈ ਪ੍ਰਤਾਪ ਜੀ ਕਿ ਜ਼ਿਆਦਾਤਰ ਸ਼ਰਧਾਲੂਆਂ ਦੀ ਇਹ ਜਿਹੜੀ ਉਹਨਾਂ ਨੂੰ ਦਿੱਕਤ ਆਉਂਦੀ ਹੈ ਕਿ ਉਹਨਾਂ ਦੇ ਵੀਜ਼ੇ ਨਹੀਂ ਲੱਗ ਪਾਉਂਦੇ। ਕੀ ਕਾਰਨ ਸਮਝਦੇ ਹੋ ਕਿ ਬਾਰ-ਬਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਐਮਬੈਸੀ ਨੂੰ ਲਿਖਿਆ ਜਾਂਦਾ ਹੈ ਕਿ ਸਾਡੀ ਅਰਦਾਸ 'ਚ ਵੀ ਅਸੀਂ ਕਰਦੇ ਹਾਂ ਕਿ ਪੰਥ ਤੋਂ ਵਿਛੜ ਚੁੱਕੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕੀਤੇ ਜਾਣ, ਪਰ ਉਹ ਸਾਨੂੰ ਕਈਆਂ ਨੂੰ ਨਹੀਂ ਹੋ ਪਾਉਂਦੇ?
ਇਹ ਸਰਕਾਰਾਂ ਦੀ ਪਾਲਿਸੀ ਕਿਸੇ ਸਮਝ ਤੋਂ ਬਾਹਰ ਆ ਕਿ ਹਰ ਵਾਰੀ ਇਹ ਵੱਡੇ ਪੱਧਰ ਤੇ ਵੀਜ਼ੇ ਕੱਟ ਦਿੰਦੇ ਨੇ। ਇੱਕ ਹੁੰਦਾ ਕੋਈ ਕਾਰਨ ਹੋਵੇ ਇੱਕ ਵੀਜ਼ਾ ਕੱਟਣ ਦਾ, ਕੋਈ ਕਿਸੇ ਤੇ ਕੇਸ ਆ ਜਾਂ ਕੋਈ ਕਿਸੇ ਤੇ ਸ਼ੱਕੀ ਆ, ਪਰ ਥੋਕ ਦੇ ਵਿੱਚ ਹੀ ਜਿਹੜੇ ਵੀਜ਼ੇ ਕੱਟਣੇ ਕਿਸੇ ਵੀ ਤਰ੍ਹਾਂ ਉਚਿਤ ਨਹੀਂ, ਕਿਉਂਕਿ ਸਿੱਖ ਰੋਜ਼ਾਨਾ ਅਰਦਾਸ ਕਰਦਾ ਕਿ ਜਿੰਨਾ ਗੁਰਧਾਮਾਂ ਤੇ ਸਿੱਖ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰ। ਪਰ ਸਰਕਾਰਾਂ ਦੀ ਪਾਲਿਸੀ ਇਹੋ ਜਿਹੀ ਹੈ ਕਿ ਉਹ ਵੀਜ਼ੇ ਲੈ ਕੇ ਵੀ ਸਿੱਖਾਂ ਨੂੰ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਵਾਂਝਾ ਕਰਦੀ ਆ। ਜਿਨ੍ਹਾਂ ਦੇ ਨਾਂ ਕੱਟੇ ਜਾਂਦੇ ਉਹ ਬਹੁਤ ਮਾਯੂਸ ਹੁੰਦੇ ਨੇ। ਪਰ ਆਸ ਕਰਦੇ ਹਾਂ ਕਿ ਐਰਕਾਂ ਜਿਹੜੇ ਵੀਜ਼ੇ ਉਹ ਵੱਡੀ ਪੱਧਰ ਤੇ ਮਿਲਣਗੇ ਤੇ ਜਿਹੜੇ ਨਾਂ ਉਹ ਨਹੀਂ ਕੱਟੇ ਜਾਣਗੇ। ਇਹ ਨਹੀਂ ਕਿ ਬੇਨਤੀ ਕਰਦਾ ਮੈਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਜਾਣ ਲਈ ਸ਼ਰਧਾਲੂ ਜਾ ਰਹੇ ਨੇ। 13 ਤਰੀਕ ਨੂੰ, 13 ਅਪ੍ਰੈਲ ਨੂੰ ਇਹ ਜੱਥਾ ਜਾਏਗਾ। ਖਾਸ ਖਾਲਸਾ ਸਾਜਨਾ ਦਿਵਸ ਦੇ ਉੱਤੇ ਉੱਥੇ ਜਾਏਗਾ, ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਅੰਮ੍ਰਿਤਸਰ ਪਹੁੰਚੇਗਾ। ਇਹ ਪਹਿਲੀ ਵਾਰ ਹੋਏਗਾ ਕਿ ਜੱਥਾ ਜਿਹੜਾ ਜਾ ਰਿਹਾ ਹੈ ਉਹ ਪਾਕਿਸਤਾਨ ਵਾਲੇ ਪਾਸਿਓਂ ਬਾਈ ਟ੍ਰੇਨ ਜਾਏਗਾ, ਔਰ ਕਿਉਂਕਿ ਸਾਰੇ ਜਿੰਨੇ ਵੀ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਬਾਈ ਟ੍ਰੇਨ ਰਾਹੀਂ ਕੀਤੇ ਜਾਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।